ਪਤਰਕਾਰ ਦੋਸਤੋ ਅੱਜ ਕਿਸਾਨ ਪਮਨ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਡੈਲੀਗੇਸ਼ਨਸ ਦੀ ਆਪਸ ਚ ਇੱਕ ਲੰਮੀ ਚਰਚਾ ਜਿਹੜੀ ਉਹ ਹੋਈ ਹੈ ਇਹ ਚਰਚਾ ਇਕਤਾ ਦੇ ਖਾਤਰ ਪਹਿਲਾਂ ਤੋਂ ਚੱਲ ਰਹੀਆਂ ਮੀਟਿੰਗਾਂ ਦੀ ਕੰਟੀਨਿਊਟੀ ਦੇ ਵਿੱਚ ਹੈ ਲਗਾਤਾਰਤਾ ਦੇ ਵਿੱਚ ਅੱਜ ਦੀ ਮੀਟਿੰਗ 'ਚ ਅਸੀਂ ਇੱਕ ਪ੍ਰਸਤਾਵ ਜਿਹੜਾ ਇਕਤਾ ਮਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਿਸਕਸ਼ਨ ਦੇ ਪ੍ਰੋਸੈਸ 'ਚ ਸੀ ਪਹਿਲਾਂ ਹੀ ਜਿਹੜਾ ਮੋਗਾ ਰੈਜ਼ੋਲੂਸ਼ਨ ਸੀ ਉਹਦੀ ਕੰਟੀਨਿਊਟੀ 'ਚ ਪਿਛਲੀ ਮੀਟਿੰਗ 'ਚ ਕਿਸਾਨ ਮਜ਼ਦੂਰ ਮੋਰਚਾ ਦਾ ਇੱਕ ਉਸ ਦੇ ਸੰਬੰਧ 'ਚ ਇੱਕ ਮਤਾ ਸਾਡੇ ਕੋਲੇ ਆਇਆ ਸੀ ਉਸ ਦੀ ਚਰਚਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਇੱਕ ਹੋਰ ਪ੍ਰਸਤਾਵ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ ਮਤੇ ਦੇ ਉੱਪਰ ਗੱਲ ਕੀਤੀ ਹੈ ਇਸ ਗੱਲਬਾਤ 'ਚ ਅਸੀਂ ਕਾਫੀ ਡੂੰਗੀ ਚਰਚਾ ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ ਸਮਝਣ ਲਈ ਲਗਾਤਾਰ ਬਣਾਈ ਹੈ ਜੋ ਚੀਜ਼ਾਂ ਸਾਹਮਣੇ ਆਈਆਂ ਨੇ ਉਸ 'ਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਵੀ ਕਿਸਾਨ ਮਜ਼ਦੂਰ ਮੋਰਚਾ ਨੇ ਵੀ ਔਰ ਸੰਯੁਕਤ ਕਿਸਾਨ ਮੋਰਚਾ ਨੇ ਵੀ ਆਪਣੇ ਸਬੰਧਤ ਫਾਰਮਾਂ 'ਚ ਇਸ ਗੱਲ ਨੂੰ ਡਿਸਕਸ਼ਨ 'ਚ ਅੱਗੇ ਹੋਰ ਪਾਉਣਾ ਕਿਉਂਕਿ ਕਿਸਾਨ ਇਕਤਾ 'ਚ ਮੁੱਦਿਆਂ ਦੀ ਤੇ ਸੰਘਰਸ਼ ਦੇ ਮਾਮਲੇ 'ਚ ਸਾਰੀ ਸੇਧ ਦੇ ਮਾਮਲੇ 'ਚ ਓਰੀਐਂਟੇਸ਼ਨ ਦੇ ਮਾਮਲੇ 'ਚ ਇਸ ਗੱਲ ਦੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਨਤਾਰ ਕੇ ਇਕਤਾ ਸਿਰੇ ਚੜੇ ਉਸ ਗੱਲ ਲਈ ਸਾਰਿਆਂ ਨੇ ਜੋ ਵੀ ਅੱਜ ਅਸੀਂ ਇੱਕ ਅੰਡਰਸਟੈਂਡਿੰਗ ਦੂਜੇ ਦੀ ਹੋਰ ਸਮਝੀ ਹੈ ਉਸ ਨੂੰ ਆਪਣੇ ਆਪਣੇ ਫਾਰਮਾਂ 'ਚ ਜਾ ਕੇ ਚਰਚਾ 'ਚ ਲਿਆਉਣਾ ਔਰ ਉਹ ਚਰਚਾ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਿਸੇ ਨਤਾਰੇ ਤੇ ਜਿੰਨੂੰ ਕਹਿੰਦੇ ਜਿਸ ਦੀ ਤੁਸੀਂ ਬਹੁਤ ਸਮੇਂ ਤੋਂ ਡੀਕ ਕਰਦੇ ਆ ਜਿਸ ਵੀ ਸਿੱਟੇ ਤੇ ਪਹੁੰਚਣੀ ਹੋਈ ਉਹ ਅਗਲੀ ਮੀਟਿੰਗ 'ਚ ਲਾਜ਼ਮੀ ਤੌਰ ਤੇ ਪਹੁੰਚਣ ਵਾਲੇ ਪਾਸੇ ਨੂੰ ਦਿਸ਼ਾ ਲਾਉਗੀ ਉਹ ਮੀਟਿੰਗ ਅਸੀਂ ਆਪਸ 'ਚ ਵਿਚਾਰ ਚਰਚਾ ਜਦੋਂ ਸਾਰੇ ਆਪਣੇ ਆਪਣੇ ਫਾਰਮਾਂ 'ਚ ਕੰਪਲੀਟ ਕਰ ਲੈਣਗੇ ਸੇਮ ਟਾਈਮ ਨਾਲ ਜਿਵੇਂ ਪਹਿਲਾਂ ਅੱਜ ਦੀ ਮੀਟਿੰਗ ਰੱਖੀ ਹੈ ਉਸੇ ਤਰ੍ਹਾਂ ਮੀਟਿੰਗ ਰੱਖ ਕੇ ਅੱਗੇ ਵਿਚਾਰ ਕਰਾਂਗੇ ਉਗਰਾਹ ਉਗਰਾਹ ਅ ਪ੍ਰੈਸ ਵਾਲੇ ਸਾਥੀਆਂ ਨੂੰ ਧੰਨਵਾਦ ਤੁਹਾਡਾ ਤੁਸੀਂ ਬੜਾ ਸਮਾਂ ਇੰਤਜ਼ਾਰ ਕੀਤਾ ਹੈ ਸਾਡਾ ਅੱਜ ਬਹੁਤ ਲੰਮੀ ਚਰਚਾ ਤਿੰਨੇ ਫਾਰਮਾਂ ਦੀ ਹੋਈ ਹੈ ਅਸੀਂ ਪਹਿਲਾਂ ਵੀ ਜਿਹੜੀ ਚਰਚਾ ਕੀਤੀ ਹੈ ਪੰਜ ਛੇ ਮੀਟਿੰਗਾਂ ਚ ਉਹਦੇ ਵਿੱਚ ਜਿਹੜੀ ਮਕਮਲ ਏਕਤਾ ਦੀ ਗੱਲ ਹੁੰਦੀ ਹੈ। ਉਹਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਜੇ ਬਹੁਤ ਵਿਚਾਰਨ ਵਾਲੀਆਂ। ਇਸ ਕਰਕੇ ਅਸੀਂ ਇਸ ਛਿੱਟੇ ਤੇ ਪਹੁੰਚਿਆ ਵੀ ਮਕਮਲ ਏਕਤਾ ਵਾਲੀ ਗੱਲ ਅਜੇ ਸੰਭਵ ਨਹੀਂ ਹੈ। ਕਾਮਨ ਮਿਨਿਮਮ ਪ੍ਰੋਗਰਾਮ ਤੇ ਸਾਂਝੇ ਤਾਲਮੇਲ ਵਿੱਚ ਐਕਸ਼ਨਾਂ ਤੇ ਬਹੁਤ ਲੰਮੀ ਚਰਚਾ ਹੋਈ। ਕੁਝ ਗੱਲਾਂ ਤੇ ਕੁਝ ਸ਼ਬਦਾਂ ਤੇ ਲੈਣਾ ਤੇ ਕੁਝ ਸਾਡੇ ਲਿਖਤੀਆਂ ਦੇ ਵਿੱਚ ਫਰਕ ਪਾਉਣ ਵਾਲੇ ਨੇ ਜਿਹੜੀ ਸਤਿਆਂ ਨੇ ਵਿਚਾਰ ਕਿਉਂਨੇ ਨੇ ਅਸੀਂ ਵੀ ਵਿਚਾਰਾਂ ਦੇ ਜਿਹੜੇ ਕੁਝ ਹੰਡਾ ਨੇ ਨੋਟ ਕਰਾਏ ਨੇ ਉਹ ਵੀ ਵਿਚਾਰ ਕਿ ਆਉਣਗੇ ਇਹਦੇ ਵਾਸਤੇ ਸਮੇਂ ਦੀ ਲੋੜ ਹੈ ਕਿਉਂਕਿ ਕੋਈ ਵੀ ਇੱਥੇ ਜਥੇਬੰਦੀ ਨਹੀਂ ਜਿਹੜੀ ਇਸ ਤਰ੍ਹਾਂ ਦੀ ਕੋਈ ਪਾਵਰ ਲੈ ਕੇ ਆਈ ਹੋਵੇ ਕਿ ਇੱਥੇ ਉਹ ਫੈਸਲਾ ਕਰਕੇ ਜਾਵੇ ਇਹਨਾਂ ਪੋਜੀਸ਼ਨਾਂ ਨੂੰ ਨੋਟ ਕਰਕੇ ਆਪਣੇ ਫਾਰਮਾਂ ਦੇ ਵਿੱਚ ਫਿਰ ਆਪੋ ਆਪਣੀ ਜਥੇਬੰਦੀ ਵਿੱਚ ਵਿਚਾਰਨਾ ਹੁੰਦਾ ਹੈ ਕਾਫੀ ਲੰਮੇ ਪ੍ਰੋਸੈਸ ਦੀ ਲੋੜ ਪੈਂਦੀ ਹੈ ਤੁਸੀ ਕਿਉਂਕਿ ਬਹੁਤ ਮੀਟਿੰਗਾਂ ਤੋਂ ਤੁਸੀਂ ਲਗਾਤਾਰ ਆ ਰਹੇ ਹੋ ਤੁਸੀਂ ਕਹੋਗੇ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚੇ ਸਤਿਮੁੱਚ ਇਹ ਹੈ ਇਸ ਤਰ੍ਹਾਂ ਔਖਾ ਹੁੰਦਾ ਇਹ ਇਸਤੇ ਤੇ ਪਹੁੰਚਣ ਵਾਸਤੇ ਕੱਲੀ ਕੱਲੀ ਗੱਲ ਸਾਥੀਆਂ ਨੇ ਪੁਆਇੰਟ ਸ਼ਬਦ ਫਿਕਰੇ ਮੰਗਾ ਨੋਟ ਕਰਾਈਆਂ ਅਸੀਂ ਉਹ ਸਾਰੀਆਂ ਮੰਗਾ ਜਿਹੜੀਆਂ ਸਾਡੇ ਵਿੱਚ ੜਿੱਕੇ ਬਣਦੀਆਂ ਨੇ ਲਈ ਸਾਡੀ ਇਕਤਾ ਦੇ ਵਿੱਚ ਫਿਲਹਾਲ ਅਸੀਂ ਉਹ ਪਾਸੇ ਛੱਡਿਆ ਹੁੰਦੇ ਹਾਂ ਉਸੇ ਪਾਸੇ ਛੱਡ ਕੇ ਦਾ ਮਤਲਬ ਸਿਰਫ ਇਹ ਹੈ ਵੀ ਸਾਡੀ ਕਾਮਨ ਮਿਨੀਮਮ ਇਕਤਾ ਸੰਭਵ ਹੈ ਅਸੀਂ ਉਹਦੇ ਵਾਸਤੇ ਪ੍ਰਾਲੀ ਕਰਾਂਗੇ ਕਾਮਨ ਮਿਨੀਮਮ ਇਕਤਾ ਬਣ ਜਾਂਦੀ ਹੈ ਫਿਰ ਵੱਡੀ ਇਕਤਾ ਵਾਸਤੇ ਜਿਹੜੀਆਂ ਗੱਲਾਂ ਇਕ ਅੜਿੱਕਾ ਨੇ ਉਹਨਾਂ ਤੇ ਵਿਚਾਰ ਚਰਚਾ ਹੋ ਕੇ ਅਸੀਂ ਵੱਡੀ ਇਕਤਾ ਵੱਲ ਨੂੰ ਵਧਾਂਗੇ ਕਿਉਂਕਿ ਇਕਤਾ ਦਾ ਪ੍ਰਕਿਰਿਆ ਸਹੀ ਹੈ ਉਹਨਾਂ ਸਾਰੀਆਂ ਮੰਗਾਂ ਦੇ ਵਿੱਚ ਜਿਨ੍ਹਾਂ ਤੇ ਸਾਥੀ ਸੰਘਰਸ਼ ਕਰ ਰਹੇ ਨੇ ਉਹ ਮੰਗਾਂ ਤੇ ਸਾਡਾ ਕਦੇ ਵਿਖਰੇਵੇਂ ਵਾਲੀ ਗੱਲ ਤਾਂ ਆਈ ਨਹੀਂ ਇਕਤੇ ਵਿਖਰੇਵੇਂ ਵਾਲੀ ਹੁੰਦੀ ਵੀ ਹੈ ਕੋਈ ਮੰਗ ਨੂੰ ਕਿਵੇਂ ਪਾਈਏ ਕਿਸ ਤਰ੍ਹਾਂ ਥਾ ਦਈਏ ਉਹ ਤਾਂ ਵੀ ਦਿੱਤੇ ਜਾਣਗੇ ਇਸ ਕਰਕੇ ਲੋੜ ਇਸ ਗੱਲ ਦੀ ਆ ਵੀ ਸਾਨੂੰ ਸਮਾਂ ਚਾਹੀਦਾ ਇਸ ਵਾਸਤੇ ਉਹ ਸਮਾਂ ਤਿੰਨਾ ਫਾਰਮਾ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ 5 5 6 6 ਬੰਦੇ ਫਾਰਮਾ ਤੋਂ ਆਏ ਹੋਇਆ ਉਹ ਜਥੇਬੰਦੀਆਂ ਦੇ ਵਿੱਚ ਆਪਣੀਆਂ ਚਮੜੀ ਨਾਲ ਕਰਕੇ ਟਾਈਮ ਲੈ ਕੇ ਸਾਰੀ ਗੱਲ ਦੀ ਚਰਚਾ ਕਰਾਂਗੇ ਅਸੀਂ ਨੋਟ ਕਰਕੇ ਲੈ ਕੇ ਗਏ ਆ ਇਹਨਾਂ ਨੇ ਵੀ ਨੋਟ ਕੀਤੇ ਸਾਡੇ ਅੱਜ ਦੇ ਇਸ ਡੈਲੀਗੇਸ਼ਨ 'ਚ ਜੋਗਿੰਦਰ ਸਿੰਘ ਉਗਰਾਹਾ ਜੀ ਐਸਕੇਮ ਵੱਲੋਂ ਡਾਕਟਰ ਦਰਸ਼ਨਪਾਲ ਰਮੇਂਦਰ ਸਿੰਘ ਪਟਿਆਲਾ, ਕ੍ਰਿਸ਼ਨਾ ਪ੍ਰਸਾਦ ਜੀ, ਹਰਿੰਦਰ ਸਿੰਘ ਲਖਵਾਲ ਜੀ, ਮੁਕੇਸ਼ ਚੰਦਰ ਜੀ, ਝੰਡਾ ਸਿੰਘ ਜੇਠੂਕੇ ਜੀ ਤੇ ਜੰਗਵੀਰ ਸਿੰਘ ਸ਼ੋਹਾਨ ਸ਼ਾਮਿਲ ਸੀ। ਲਖਵਾਲ ਪਾ ਜੀ ਆਖਰੀ ਗੱਲ ਕਹਿਣਗੇ। ਉਸ ਤੋਂ ਬਾਅਦ ਜੋ ਅਸੀਂ ਮੰਚ ਦੂਜੇ ਸਾਥੀਆਂ ਦੇ ਕੋਲ ਅਸੀਂ ਬੜੇ ਸਾਫ ਮਨ ਦੇ ਨਾਲ ਅਸੀਂ ਤਿੰਨੇ ਫਾਰਮਾਂ ਇਕੱਠੀਆਂ ਹੋਈਆਂ। ਲੰਮੀ ਡਿਸਕਸ਼ਨ ਹੋਈ ਆ। ਤਿੰਨੇ ਹੀ ਫਾਰਮਾਂ ਜਿਹੜੀਆਂ ਚਾਹੁੰਦੀਆਂ ਇਕਤਾ ਲਈ ਤਿੰਨੇ ਸਹਿਰਦ ਨੇ ਸਿਰ ਜੋੜ ਕੇ ਬੈਠੇ ਆ। ਥੋੜੇ ਦਿਨਾਂ ਚ ਸਾਨੂੰ ਲੱਗਦਾ ਵੀ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਨਿੱਕੇ ਮੋਟੀਆਂ ਸਾਡੇ ਆ ਕੱਟਣ ਵਾਲੀਆਂ ਗੱਲਾਂ ਨੇ ਉਹ ਅਸੀਂ ਦੂਰ ਕਰਕੇ ਇਹਦੇ ਏਕਤਾ ਵੱਲ ਨੂੰ ਅਸੀਂ ਵੱਸ ਜਾਵਾਂਗੇ ਦੂਸਰਾ ਅਸੀਂ 5 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸਾਡਾ ਜਿਉਂਦਾ ਤਿਉਂ ਕਾਇਮ ਆ ਪੰਜਾਬ ਸਰਕਾਰ ਨੇ ਭਾਵੇਂ ਉਹ ਮਤਾ ਪਾ ਕੇ ਵਾਪਸ ਲੈ ਲਿਆ ਖੇਤੀਬਾੜੀ ਖਰੜਾ ਦਾ ਪਰ ਦੂਜੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਸਾਡੀਆਂ ਜਿਉਂਦੀਆਂ ਤਿਉਂ ਕਾਇਮ ਨੇ ਇਹ ਸਾਰੇ ਇੰਡੀਆ ਲੈਵਲ ਦਾ ਜਿਹੜਾ ਫੈਸਲਾ ਉਹਦੇ ਲਈ ਅਸੀਂ ਪੂਰੀ ਤਿਆਰੀ ਲੱਗੀ ਹੋਈਆਂ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਆਵਾਂਗੇ। ਬਕੌਸ ਆ ਪ੍ਰੋਪੋਜ਼ਲ ਕਿਹੜਾ ਰੱਖਿਆ ਨਵਾਂ ਕੋਈ ਪ੍ਰੋਪੋਜ਼ਲ ਜ਼ਿਕਰ ਹੋ ਰਿਹਾ ਸੀ ਅੰਦਰ ਕਿਹੜਾ ਪ੍ਰੋਪੋਜ਼ਲ ਤੁਸੀਂ ਦੋਵਾਂ ਤੋਂ ਮੀਟਿੰਗ ਹੋਈ ਹੈ। ਦੇਖੋ ਇਹ ਹਲੇ ਇੰਟਰਨਲ ਡਿਸਕਸ਼ਨ ਦਾ ਸਵਾਲ ਹੈ ਜਦੋਂ ਇਹ ਸਾਡਾ ਡਰਾਫਟ ਮੁਕੰਮਲ ਹੋ ਜਾਊਗਾ ਤੁਹਾਡੇ ਸਾਹਮਣੇ ਬਿਲਕੁਲ ਆ ਜਾਊਗਾ ਤਾਂ ਹੀ ਮੈਂ ਕਿਹਾ ਕਿ ਕੁਝ ਚੀਜ਼ਾਂ ਅਸੀਂ ਕੰਟੀਨਿਊਟੀ 'ਚ ਚੀਜ਼ਾਂ ਚਲਾ ਰਹੇ ਹਾਂ। ਪਹਿਲੀ ਮੀਟਿੰਗ 'ਚ ਮਿਲੇ ਸੀ ਮੂਗਰ ਰੈਜ਼ੋਲੂਸ਼ਨ ਸੀ ਉਸ ਦਾ ਸਾਥੀਆਂ ਨੇ ਅਨਸਰ ਕੀਤਾ ਕਿਸਾਨ ਮਜ਼ਦੂਰ ਮੋਰਚਾ ਨੇ ਜੋ ਵੀ ਡਿਸਕਸ ਕੀਤਾ ਉਸ ਦੀ ਰੌਸ਼ਨੀ ਚ ਅੱਜ ਕੁਝ ਚੀਜ਼ ਰੱਖੀ ਆ ਉਹਨਾਂ ਨੇ ਟਾਈਮ ਲਿੱਤਾ ਤੁਹਾਡੇ ਸਾਹਮਣੇ ਸੀ ਡਿਸਕਸ਼ਨ ਕੀਤੀ ਪਰ ਜਿਸ ਤਰ੍ਹਾਂ ਦੀ ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਟਾਈਮ ਚਾਹੀਦਾ ਹਰ ਇੱਕ ਨੇ ਆਪਣੇ ਆਪਣੇ ਫੋਰਮ ਚ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ ਕੋਈ ਸਾਨੂੰ ਪੋਜੀਸ਼ਨ ਰੱਖੀ ਆ ਅਸੀਂ 6 ਮੈਂਬਰ ਕਮੇਟੀ ਆਪਣੇ ਫੋਰਮ ਚ ਜਾ ਕੇ ਇਹ ਪੋਜੀਸ਼ਨ ਤੇ ਸਾਨੂੰ ਰਾਏ ਲੈਣੀ ਪੈਣੀ ਆ ਸਰ ਦੀ ਕਿਉਂਕਿ ਇਹ ਡੈਮੋਕਰੈਟਿਕ ਪ੍ਰੋਸੈਸ ਹੈ ਤੋਂ ਇਸ ਡੈਮੋਕਰੈਟਿਕ ਪ੍ਰੋਸੈਸ ਨੂੰ ਲੰਘ ਕੇ ਅਸੀਂ ਚੀਜ਼ਾਂ ਅੱਗੇ ਨਹੀਂ ਵਧਾ ਸਕਦੇ ਉਹਨਾਂ ਨੇ ਆਪਣੇ ਫੋਰਮ ਚ ਚੀਜ਼ਾਂ ਵਿਚਾਰਨੀ ਆ ਲਾਜ਼ਮੀ ਤੌਰ ਤੇ ਜਦੋਂ ਕੋਈ ਸਾਡਾ ਸਾਂਝਾ ਦਸਤਾਵੇਜ਼ ਬਣ ਜੂਗਾ ਉਹ ਪਬਲਿਕ ਡੋਮੇਨ ਚ ਹੋਵੇਗਾ ਤੁਸੀਂ ਇੱਕ ਇੱਕ ਸਵਾਲ ਪਾ ਲਓ ਗਰਾ ਸਾਹਿਬ ਇੱਕ ਸਵਾਲ ਹੈ ਕਿ ਇਹ ਹੈ ਮੈਮ ਤੇ ਐਸਜੀਐਮ ਨਾਨ ਪੋਲਿਟੀਕਲ ਜਿਹੜੀਆਂ ਮੀਟਿੰਗ ਹੋ ਰਹੀਆਂ ਆ ਸੈਂਟਰਲ ਗਵਰਨਮੈਂਟ ਦੇ ਨਾਲ ਇਨ ਬੀਟਵੀਨ ਅਗਰ ਦੋਨੋਂ ਪਲੇਟਫਾਰਮ ਕੋਈ ਡਿਸੀਜਨ ਲੈ ਲੈਂਦੇ ਨੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਤੋਂ ਬਾਅਦ ਐਸਜੀਐਮ ਉਹਨਾਂ ਦੇ ਨਾਲ ਕੀ ਡਿਸਕਸ ਕਰ ਰਿਹਾ ਉਹਨਾਂ ਮੰਗਾਂ ਨੂੰ ਲੈ ਕੇ ਦੇਖੋ ਅਸੀਂ ਉਹ ਵਿਚਾਰ ਚਰਚਾ ਸਾਥੀਆਂ ਨਾਲ ਪਹਿਲਾਂ ਵੀ ਕੀਤੀ ਹੈ ਹੁਣ ਵੀ ਕਰਦੇ ਹਾਂ ਜੇ ਸਾਨੂੰ ਕੋਈ ਲੱਗੂਗੀ ਅਸੀਂ ਹੁਣ ਸਲਾਹ ਮਸ਼ਵਰਾ ਕਰਕੇ ਹੀ ਇਹਨਾਂ ਨਾਲ ਕੋਈ ਗੱਲਬਾਤ ਕਰਿਆ ਕਰਾਂਗੇ ਜੇ ਸਾਨੂੰ ਕੋਈ ਫਰਕ ਧਰਤ ਕਣੀ ਲੱਗੂ ਅਸੀਂ ਉਹਨਾਂ ਨੂੰ ਨੋਟ ਕਰਾਂਗੇ ਦੂਸਰੇ ਪਾਸੇ ਤੋਂ ਰਾਤ ਦਾ ਇੱਕ ਨਾਮ ਮਤਾ ਜਿਹੜਾ ਤੁਹਾਨੂੰ ਕੋਈ ਫੀਡਬੈਕ ਦਿੱਤੀ ਹੈ ਦੋਨਾਂ ਮੋਰਚਿਆਂ ਨੇ ਕਿ ਕੀ ਗੱਲਬਾਤ ਤੁਹਾਡੀ ਹੋਈ ਇਹਨਾਂ ਦੀ ਹੋਈ ਇਸ ਨਹੀਂ ਇਹ ਇਸ ਇਸ਼ੂ ਤੇ ਸਾਡੀ ਕੋਈ ਗੱਲਬਾਤ ਅਸੀਂ ਹੋ ਸਕਦਾ ਹੈ ਇਸ ਤੋਂ ਬਾਅਦ ਲਈਏ ਕਿਉਂਕਿ ਤੁਸੀਂ ਬਾਰ-ਬਾਰ ਸਾਨੂੰ ਕਹਿ ਰਹੇ ਹੋ ਔਰ ਅਸੀਂ ਇਸ ਗੱਲ 'ਚ ਵੀ ਸੀਗੇ ਅਗਮਨਿਓ ਘਾੜਨ ਨਾਲ ਮਗਰੋਂ ਅਸੀਂ ਮਿਲਣਾ ਸਰ ਇੱਕ ਵਾਰ ਇੱਕ ਵਾਰ ਦਾ

ਅਭਿਮਨਿਉ ਪਹਾੜ ਦੀ ਕਾਲ ਰਿਕਾਰਡਿੰਗ ਵਾਇਰਲ ਹੋਂਦੀ ਉਸ ਤੋਂ ਬਾਅਦ ਇੱਕ ਤਾਂ ਮਤਾ ਔਰ ਉਸ ਉਹ ਮੋਗਾ ਰੈਜ਼ੋਲੂਸ਼ਨ ਕਿੱਥੇ ਗਿਆ ਦੋਵਾਂ ਤਰ੍ਹਾਂ ਬਿਆਨ ਇੱਕੋ ਜਿਹੇ ਹੋ ਰਹੇ ਨੇ ਬਿਆਨ ਹੋ ਰਿਹਾ ਜਿਹਦੇ ਬੋਲ ਰਹੇ ਆ ਅਭਿਮਨਿਉ ਪਹਾੜ ਦੀ ਉਹ ਕਹਿੰਦੇ ਵੀ ਮੇਰੀ ਉਹ ਵਾਇਰਲ ਕਰ ਕਰਦੀ ਔਰ ਉਹ ਕੱਟ-ਕੱਟ ਕੇ ਸਿਆਸਤ ਦਾ ਕੰਮ ਕੀਤਾ ਰਾਜੇਵਾਲ ਸਾਹਿਬ ਦਾ ਬਿਆਨ ਦੂਸਰੀ ਤਰਫ ਤੋਂ ਆਉਂਦਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਕਾਫੀ ਕੁਝ ਨੋਟ ਕੀਤਾ ਹੈ ਇਧਰੋਂ ਵੀ ਆ ਰਹੇ ਨੇ ਇਧਰੋਂ ਵੀ ਆ ਰਹੇ ਨੇ ਦੋਨੇ ਪਾਸੇ ਸ਼ਾਰਟ ਬਿਆਨ ਆਉਂਦੇ ਨੇ ਅਸੀਂ ਸਾਰੇ ਕਹੇ ਸਾਥੀਆਂ ਨੂੰ ਵੀ ਤੁਸੀਂ ਉਹ ਸਾਨੂੰ ਨੋਟ ਕਰਾਓ ਜਿਹੜੇ ਇਧਰ ਆਉਂਦੇ ਨੇ ਤੇ ਇਹ ਅੱਗੇ ਵਾਸਤੇ ਦੇਖੋ ਪਹਿਲਾਂ ਤੁਹਾਨੂੰ ਐਸੀ ਕਿ ਵੀ ਮੋਗਰ ਰੈਲੀ ਤੋਂ ਪਹਿਲਾਂ ਖੁੱਲੇ ਆਮ ਇੱਕ ਦੂਜੇ ਤੇ ਬੋਲਦੇ ਸੀਗੇ ਉਦੋਂ ਬਾਅਦ ਤਾਂ ਇਹ ਇੱਕ ਟੁਕੜਾ ਟਰਾਹ ਬੰਦ ਹੋਇਆ ਹੁਣ ਅਸੀਂ ਜਿਹੜਾ ਇਹ ਨਿੱਕਾ ਮੋਟਾ ਕੁਐਸਚਨ ਉਠਦੇ ਨੇ ਵੀ ਕੋਈ ਕਿਤੇ ਦਾ ਬਿਆਨ ਦਿੰਦਾ ਜਾਂ ਕਿਸੇ ਦੇਤੇ ਕੋਈ ਬੋਲਦਾ ਅੱਗੇ ਵਾਸਤੇ ਅਸੀਂ ਨੋਟ ਕੀਤੇ ਨੇ ਦੋਨੇ ਪਾਸੇ ਨੋਟ ਕਰਵਾਏ ਨੇ ਇਧਰੋਂ ਵੀ ਕਰਵਾਏ ਨੇ ਉਧਰੋਂ ਵੀ ਅੱਗੇ ਵਾਸਤੇ ਕੋਈ ਵੀ ਨਾ ਬੋਲੇ ਇਸ ਤਰ੍ਹਾਂ ਉਹ ਰਾਹ ਬੰਦ ਕਰਨ ਵਾਸਤੇ ਤੁਹਾਡੀ ਸਹਿਮਤੀ ਬਣੀ ਮਤਲਬ ਹੁਣ ਤੁਹਾਨੂੰ ਲੱਗਦਾ ਵੀ ਅੱਗੀ ਜਿਹੜੀ ਮੀਟਿੰਗ ਹੈ ਉਹਨੂੰ ਸ਼ੋਰ ਤੁਸੀਂ ਵੀ ਇੱਕਾ ਹੋ ਸਕਦਾ ਕਿਉਂਕਿ ਹਰੇਕ ਮੇੜੀ ਇਹੀ ਕਹਿੰਦਾ ਤੁਸੀਂ ਤੁਹਾਡੀ ਮੇੜੀ ਕਹਿੰਦੀ ਤੁਹਾਡੀ ਮੇੜੀ ਕਹਿੰਦੀ ਵੀ ਅਸੀਂ ਸੁਰਦਾ ਦੂਸਰੀ ਧਿਰ ਕਹਿੰਦੀ ਅਸੀਂ ਸੁਰਦਾ ਮਤਲਬ ਅਸਲ ਚ ਕੀ ਗੱਲ ਕਿੱਥੇ ਘੜਦੀ ਹੈ ਗਰਾਰੀ ਕਿੱਥੇ ਘੜ ਜਾਂਦੀ ਕੋਈ ਦੇਖੋ ਗਰਾਰੀ ਕਿਥੇ ਨੀੜਦੀ ਹੁਣ ਤਾਂ ਗਰਾਰੀ ਦਾ ਸਵਾਲ ਹੈ ਕਿਉਂਕਿ ਬਹੁਤ ਸੋਚ ਸਮਝ ਕੇ ਸਾਥੀ ਵੀ ਆਉਂਦੇ ਨੇ ਸਾਥੀ ਵੀ ਆਉਂਦੇ ਆ ਇਹ ਰਿਸਕ ਕੋਈ ਵੀ ਲੈਣ ਵਾਸਤੇ ਤਿਆਰ ਨਹੀਂ ਕੱਲਾ ਵੀ ਵੀ ਅਸੀਂ ਜਦੋਂ ਵੀ ਕਿਸੇ ਮੁੱਦੇ ਤੇ ਕਦੇ ਕਦੇ ਇੱਕੇ ਲਾਈਨ ਦੇ ਉੱਤੇ ਗੱਲਾਂ ਹਟ ਜਾਂਦੀਆਂ ਨੇ ਕਾਫੀ ਇਸ ਕਰਕੇ ਸਾਡੇ ਵਾਸਤੇ ਵਿਚਾਰ ਕੇ ਜਾਂਦਾ ਫਿਰ ਅਸੀਂ ਹੁਣ ਜਾਂਦੇ ਆਂ ਅਗਦੇ ਨਾਲ ਰਹਿ ਕਰਕੇ ਆਂਗੇ ਰਾਤ ਪਹਿਲਾਂ ਉਹਨਾਂ ਨਾਲ ਰਹਿ ਕਰਕੇ ਆ ਹੁਣ ਜਾ ਕੇ ਫਿਰ ਕਰਾਂਗੇ ਇਸ ਵਾਸਤੇ ਦਿੱਕਤਾਂ ਹੈਗੀਆਂ ਨੇ ਸਾਥੀ ਤੁਸੀਂ ਸਾਨੂੰ ਖੁਰਚੋ ਨਾ ਮੈਂ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ ਜਿਹੜੀ ਵੀ ਡਿਸਕਸ਼ਨ ਹੋ ਰਹੀ ਆ ਅਸੂਲ ਤੇ ਮੁੱਦਾ ਦਾ ਹੱਲ ਹੋ ਰਹੀ ਆ ਔਰ ਉਸੇ ਟੰਗ ਨਾਲ ਜੋ ਸਿਰੇ ਜੁੜੀ ਦੀ ਇਸ ਮਾਮਲੇ ਜੋ ਵੀ ਅਸੂਲ ਤੇ ਮੁੱਦਾ ਦਾ ਗੱਲ ਹੀ ਰੱਖ ਰਹੇ ਨੇ ਅਸੀਂ ਵੀ ਰੱਖ ਰਹੇ ਆ ਜਦੋਂ ਇਹਦੇ 'ਚ ਕੋਈ ਡਿਫਰੈਂਸਸ ਆਉਂਦੇ ਨੇ ਉਹਨਾਂ ਨੂੰ ਰਿਜ਼ੋਲਵ ਕਰਨ ਲਈ ਡੈਮੋਕਰੈਟਿਕ ਪ੍ਰੋਸੈਸ ਤੱਕ ਆਪਣੇ ਆਪਣੇ ਫੋਰਮ 'ਚ ਜਾਵਾਂਗੇ ਔਰ ਉਸ ਨੂੰ ਗੱਲ ਕਰਕੇ ਅੱਗੇ ਲਿਆਵਾਂਗੇ ਜੇ ਨਹੀਂ ਜੇ ਦੇ ਮੈਂ ਕੁਐਸਚਨ 'ਚ ਇਹ ਦਿੰਨਾ ਕਿ ਅਸੀਂ ਲਗਾਤਾਰ ਯਤਨਸ਼ੀਲ ਹਾਂ ਯਤਨਸ਼ੀਲ ਹਾਂ ਅਸੀਂ ਉਸ ਯਤਨਸ਼ੀਲ ਦੇ ਵਿੱਚ ਪ੍ਰਿੰਸੀਪਲ ਪੋਜੀਸ਼ਨਾਂ ਦੇ ਉੱਪਰ ਆਪਣੀ ਆਪਣੀ ਗੱਲ ਕਹਿ ਰਹੇ ਆ ਤੇ ਦੂਸਰੇ ਪੱਧਰ ਤੇ ਪਾਇੰਟਿਕ ਦਾ ਅਲਾਨ ਜਿਹੜਾ ਹੈਗਾ ਤੁਸੀਂ ਇਹ ਗੱਲ ਦੋਵਾਂ ਤਰ੍ਹਾਂ ਕੀਤੀ ਆਪਸ ਜਾਂ ਸਮਰਥਨ ਸਦਾ ਸਦਾ ਦੇਗਾ ਸਦਾ ਦੇਗਾ ਪਾਇੰਟਿਕ ਦਾ ਅਲਾਨ ਦੇਖੋ ਉਹਨਾਂ ਨੇ ਕਿਹਾ ਵੀ ਅਸੀਂ ਚਾਹ ਪੀਣ ਆਵਾਂਗੇ ਤਾਂ ਅਸੀਂ ਵੀ ਕੋਈ ਇਸ ਤਰ੍ਹਾਂ ਨਹੀਂ ਸਾਡੇ ਹੀ ਸਾਥੀ ਨੇ ਜੇ ਆ ਜਾਣਗੇ ਅਸੀਂ ਵੀ ਤਾਂ ਉੱਥੇ ਗਏ ਚੱਲੋ ਸਦਾ ਇਸ ਮਾਮਲੇ 'ਚ ਉਹ ਉੱਥੇ ਫਾਰਮ ਫੇਸ ਕਰ ਮੈਂ ਸਿਰਫ ਇੱਕ ਇੱਕ ਸਵਾਲ ਦਾ ਜਵਾਬ ਦੇਣਾ ਉਹ ਸਾਥੀ ਆਲਰੇਡੀ ਬਾਹਰਾਂ ਤੇ ਬੈਠੇ ਹੋਏ ਨੇ ਅਸੀਂ ਇਸ ਮਾਮਲੇ 'ਚ ਆਪਣੀ SKM ਦੀ ਕਾਲ ਇੰਪਲੀਮੈਂਟ ਕਰਨ ਜਾ ਰਹੇ ਹਾਂ ਸਾਡੇ ਵੱਲੋਂ ਅਪੀਲ ਹੈ ਉਹਨਾਂ ਨੂੰ ਕਿ ਉਹ ਜਿਸ ਫੋਰਮ 'ਚ ਵੀ ਇਸ ਦੇ ਮਾਮਲੇ 'ਚ ਸਮਰਥਨ 'ਚ ਕੁਝ ਕਰ ਸਕਦੇ ਨੇ ਉਹ ਕਰਨ ਇਸ ਮਾਮਲੇ 'ਚ ਕੋਈ ਦੁਰਾਮਣ ਜੇ ਉਹ ਆਉਣਗੇ ਤਾਂ ਇਹ ਇਹ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਲੱਗਦਾ ਨਹੀਂ ਲੱਗਦਾ ਨਹੀਂ ਫਿਰ ਪੈਰਲਲ ਪ੍ਰੋਗਰਾਮ ਹੋ ਜਾਏਗਾ ਇਟਸ ਨਾਟ ਅ ਇਟਸ ਨਾਟ ਅ ਪੈਰਲਲ ਪ੍ਰੋਗਰਾਮ SKM ਆਪਣੇ ਇਹਨਾਂ ਸੱਬਿਆ ਨੂੰ ਸਾਰੇ ਦੇਸ਼ 'ਚ ਲਾਗੂ ਕਰ ਰਿਹਾ ਹੈ ਹਾਲੇ ਹਾਲੇ ਸਾਡੇ ਚ ਅੰਦਰ ਡਿਸਕਸ਼ਨ ਹੈ ਅਸੀਂ ਨੇੜੇ ਲੱਗ ਰਹੇ ਹਾਂ ਇਸ ਨੂੰ ਜਦੋਂ ਅਸੀਂ ਕਿਸੇ ਟਟੂ ਘਟ ਕਾਮਨ ਮਿਨੀਮਮ ਅੰਡਰਸਟੈਂਡਿੰਗ ਤੇ ਪਹੁੰਚ ਜਾਾਂਗੇ ਜਦੋਂ ਸਾਰੀ ਚੀਜ਼ ਨੂੰ ਉਹ ਡਰਾਫਟ ਵੀ ਪਬਲਿਕ ਹੋ ਜਾਊਗਾ ਤੇ ਤੁਹਾਡੇ ਸਾਹਮਣੇ ਵੀ ਆ ਜਾਊਗਾ ਕਿ ਕੋਲ ਕੋਈ ਸਾਂਝੀ ਤੇ ਉਸ ਤੋਂ ਬਾਅਦ ਪੰਜ ਕਿੱਤੇ ਜਿਹੜੀ ਮੀਟਿੰਗ ਤੇ ਇਹ ਵੀ ਇਹੋ ਜਿਹਾ ਪੁਆਇੰਟ ਨਹੀਂ ਆ ਵੀ ਮਿਨੀਮਮ ਇਕਤਾ ਬਣਦੀ ਹੋਵੇ ਬਾਕੀ ਸਾਥੀ ਵੀ ਬੈਠੇ ਨੇ ਜਿਹੜਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗਣ ਜਾ ਰਿਹਾ ਦੇਖ ਲਓ ਤੁਹਾਨੂੰ ਪਤਾ ਆ ਪਈ ਮਿੱਲਾਂ ਚੱਲਦੀਆਂ ਉਹ तकरीबन 3 ਮਹੀਨੇ ਹੋ ਗਏ 4 ਕ ਮਹੀਨੇ ਦਾ ਸੀਜ਼ਨ ਹੁੰਦਾ ਸ਼ੂਕਰ ਮਿੱਲਾਂ ਦਾ ਮਾਈਕ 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 ਕੋਲ ਜਾ ਸ਼ੂਕਰ ਮਿੱਲਾਂ ਦਾ तकरीबन ਜਿਹੜੀ ਡਾਈਵਰਸਿਫਿਕੇਸ਼ਨ ਦੀ ਸਰਕਾਰ ਗੱਲ ਕਰਦੀ ਆ ਕਿ ਬਦਲਾਅ ਲੈ ਕੇ ਆ ਉਹ ਝੋਨੇ ਦਾ ਪਾਣੀ ਠੱਲੇ ਜਾਂਦਾ ਆ ਆਲਰੇਡੀ ਕਿਸਾਨ ਲੱਗੇ ਹੋਏ ਆ ਗੰਨਾ ਕਾਸ਼ਤਕਰ ਲੱਗੇ ਹੋਏ ਸੁਕੜ ਰੁਪਏ 50 ਪੈਸੇ ਜਿਹੜੇ ਆ ਪੰਜਾਬ ਸਰਕਾਰ ਨੇ ਦੇਣੇ ਮੰਨੇ ਸੀ ਕਿਸਾਨਾਂ ਨੂੰ ਅੱਜ 3 ਮਹੀਨੇ ਹੋ ਗਏ ਤੇ ਚੌਥਾ ਮਹੀਨਾ ਲਾਸਟ ਮਹੀਨਾ ਹੁੰਦਾ ਗੰਨਾ ਕਾਸ਼ਤਕਰਾਂ ਦਾ ਤਾਂ ਮਿੱਲਾਂ ਚੱਲਣ ਦਾ ਸੁਹਾਲ ਤੱਕ ਪੰਜਾਬ ਸਰਕਾਰ ਚੁੱਪ ਬੈਠੀ ਆ ਇਹ ਵੀ ਮੰਗ ਉਹਦੇ ਵਿੱਚ ਅਸੀਂ ਰੱਖੀ ਹੋਈ ਆ ਜਿਹੜਾ ਚੱਲੀਗੜ ਮੋਰਚਾ ਜੰਗਲੀ ਸੂਰਾਂ ਦਾ ਵਾਰਾ ਪਸ਼ੂਆਂ ਦਾ ਤੇ ਹੋਰ ਸਾਡੀਆਂ ਕਾਫੀ ਮੰਗਾਂ ਨੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਭਾਈ ਮੋਰਚੇ ਨਾਲ ਲਾਓ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਤੁਸੀਂ ਮੰਨੋ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮਜਬੂਰਨ ਜਿਹੜੇ ਆ ਮੋਰਚੇ ਲਾਉਣੇ ਪੈਣਗੇ ਠੀਕ ਹੈ ਠੀਕ ਹੈ